ਮੈਂ ਲਿਆ ਗੁਰਮੀਤ, ਤੇਰੇ ਸਿਰ ਨੂੰ ਮਾੜਾ ਜਿਹਾ ਤੇਲ ਝੱਸਾਂ। ਅਜੇ ਉਹ ਗਿਆ, ਉਹ ਤਾਂ ਮੁੜਿਆ ਹੀ ਨਹੀਂ ਗਾ।
ਆ ਮੰਮੀ।
ਦਾਈ ਦਾ ਕੀ ਪਤਾ ਕਦੋਂ ਆਉਣਾ ਵਾ ਤੇ ਕਦੋਂ ਨਹੀਂ।
ਮੇਰਾ ਵੀ ਮੰਮੀ ਸਿਰ ਐਉਂ ਜਿਵੇਂ ਉੱਡੀ ਜਾਣ ਡਿਆ ਵਾ।
ਉੱਡੀ ਉਹ ਫਿਰ ਹੁਣ ਤੇਲ ਨਹੀਂ ਨਾ ਲਾਇਆ, ਤਿੰਨ ਚਾਰ ਦਿਨ ਹੋਏ ਆ। ਲਿਆ ਕਰ।
ਮੰਮੀ, ਪੋਤੀ ਤੁਹਾਡੀ ਵੇਖ ਲਓ ਕਿੱਡੀ ਸੌਂ ਗਈ ਜੇ ਉੱਥੇ ਹੀ ਦੁੱਧ ਪੀ ਕੇ।
ਆਹੋ, ਨਿੱਘੀ ਹੋਈ ਹੈ ਨਾ ਤਾਂ ਸੌਂ ਗਈ ਹੈ।
ਨਾਲੇ ਤੁਹਾਡੀ ਗੋਦੀ ਦਾ ਨਿੱਘ ਜ਼ਿਆਦਾ ਆਇਆ ਸੀ ਨਾ ਉਹਨੂੰ।
ਹੋਰ ਏਦਾਂ ਹੀ ਆ ਨਾ ਫਿਰ ਕਿਤੇ। ਮਸੀਂ ਗੁਰਮੀਤ ਵਿਹੜੇ 'ਚ ਰੌਣਕਾਂ ਲੱਗੀਆਂ ਕਿਤੇ, ਵੇਖਾ ਕਿੰਨਾ ਫਰਕ ਪਿਆ ਵਾ ਇਹਨਾਂ ਬੱਚਿਆਂ ਦੇ ਨਾਲ, ਰੌਣਕਾਂ ਹੀ ਹੋ ਗਈਆਂ ਘਰ ਵਿੱਚ। ਝੱਟ ਹੀ ਟਾਈਮ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਚਾਹੇ ਕਿੱਦਾਂ ਕਿੱਦਾਂ ਨਹੀਂ ਨਹੀਂ।
ਮੰਮੀ, ਮਾਹੌਲ ਹੀ ਬੜਾ ਵਧੀਆ ਲੱਗਣ ਡਿਆ ਮੈਨੂੰ ਤੇ।
ਹੋਰ ਤੂੰ ਕਹਿੰਦੀ ਆ ਤੇ ਬੱਚਿਆਂ ਨਾਲ ਹੀ ਸਭ ਕੁਛ ਵਾ, ਬੱਚਿਆਂ ਨਾਲ ਹੀ ਘਰ ਭਰੇ ਲੱਗਦੇ ਆ।
ਮੰਮੀ, ਡਰ ਜਿਹਾ ਹੀ ਲੱਗਦਾ ਰਹਿੰਦਾ ਮੈਨੂੰ ਵੀ ਨਜ਼ਰ ਹੀ ਨਾ ਕਿਸੇ ਦੀ ਲੱਗ ਜੇ ਆਪਣੇ ਘਰ ਨੂੰ ਕਿਤੇ।
ਨਹੀਂ ਲੱਗਦੇ, ਕੋਈ ਗੱਲ ਨਹੀਂ। ਨਜ਼ਰ ਕਿਹਦੀ ਲੱਗਣੀ ਆ, ਪਰਮਾਤਮਾ ਸਾਡੇ ਵੱਲ ਵਾ, ਕੋਈ ਗੱਲ ਨਹੀਂ, ਉਹਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਆ।
ਉਸ ਤਰ੍ਹਾਂ ਮੰਮੀ ਮੈਨੂੰ ਮੰਮੀ, ਮੈਨੂੰ ਦੱਸੋ ਵੀ ਤੁਹਾਨੂੰ ਪੋਤੀ ਪਿਆਰੀ ਲੱਗਦੀ ਕਿ ਪੋਤਾ ਪਿਆਰਾ ਲੱਗਦਾ ਵਾ?
ਹੂੰ। ਨਹੀਂ ਗੁਰਮੀਤ, ਮੈਨੂੰ ਦੋਵੇਂ ਬੜੇ ਪਿਆਰੇ ਲੱਗਦੇ ਆ।
ਲੱਗਦੀ ਆ ਨਾ?
ਹੋਰ ਮੈਨੂੰ ਬੜੇ ਪਿਆਰੇ ਲੱਗਦੇ ਆ ਕਿ।
ਉਸ ਤਰ੍ਹਾਂ ਮੰਮੀ, ਮੇਰੀ ਧੀ ਸੋਹਣੀ ਜੇ ਤੁਹਾਡੇ ਪੋਤੇ ਨਾਲੋਂ।
ਨਹੀਂ, ਮੇਰਾ ਪੋਤਾ ਵੀ ਬੜਾ ਸੋਹਣਾ ਵਾ, ਏਦਾਂ ਤੇ ਨਾ ਨਾ ਕਿਹਾ ਕਰ ਫਿਰ ਤੂੰ।
ਨਹੀਂ, ਹੈ ਤੇ ਸੋਹਣਾ, ਪਰ ਮੇਰੀ ਧੀ ਜ਼ਿਆਦਾ ਸੋਹਣੀ ਜੇ।
ਚੱਲ ਹੈ ਤੇ ਚੱਲ ਦੋਵੇਂ ਸੋਹਣੇ ਆ। ਹੁਣ ਨਜ਼ਰ ਨਾ ਲਾ ਲਈ ਇਹਨਾਂ ਨੂੰ।
ਨਹੀਂ ਲੱਗਦੀ ਮੰਮਾ ਮੇਰੀ ਨਜ਼ਰ।
ਕੀ ਕਹਿੰਦੇ ਬੁੱਗੂ ਜੀ?
ਸੌਂ ਗਿਆ ਜੇ।
ਸੌਂ ਗਿਆ ਵਾ?
ਹਾਂ, ਉਹ ਵੀ ਸੁੱਤੀ ਆ।
ਲੈ।
ਮੰਮੀ ਦੀ ਗੋਦੀ ਸੁੱਤੀ, ਦਾਦੀ ਦੀ ਚ।
ਅੱਛਾ।
ਹੂੰ।
ਮਨੀ, ਤੂੰ ਵੀ ਆਣ ਕੇ ਗੱਲੀ ਲੱਗ ਗਿਆ ਪੁੱਤ, ਤੇ ਜਿਹੜੇ ਤੈਨੂੰ ਕੰਮ ਘੱਲੇ ਤੇ ਉਹ ਤੂੰ ਕਰ ਆਇਆ ਵਾ?
ਹਾਂਜੀ।
ਹੋਇਆ ਕੋਈ?
ਉਹ ਮੰਮੀ, ਮੈਂ ਸਾਰਾ ਪੂਰਾ ਪਿੰਡ ਫਿਰ ਲਿਆ ਈ, ਨਾ ਮੈਨੂੰ ਕੰਮ ਵਾਲੀ ਲੱਭੀ ਉਹ ਤੇ ਨਾ ਮੈਨੂੰ ਦਾਈ ਲੱਭੀ।
ਹੂੰ। ਤੇ ਫਿਰ ਤੂੰ ਐਵੇਂ ਫਿਰ ਕੇ ਆ ਗਿਆ ਇੰਨੇ ਚਿਰ ਦਾ ਗਿਆ।
ਤੇ ਕੀ ਕਰਾਂ, ਸਾਰਾ ਪਿੰਡ ਫਿਰਨਾ ਪੈਣਾ ਕਿ ਜਿਹਨੂੰ ਪੁੱਛਦਾ ਜਾ ਕੇ ਉਹ ਆਂਦਾ ਭਾਜੀ ਮੇਰਾ ਮੇਰਾ ਟਾਈਮ ਹੈ ਨਹੀਂ ਸਾਡੇ ਕੋਲ, ਸਾਡੇ ਕੋਲ ਟਾਈਮ ਹੈ ਨਹੀਂਗਾ, ਸਾਡੇ ਕੋਲ ਟਾਈਮ ਹੈ ਨਹੀਂ। ਹੁਣ ਦੱਸ ਮੈਂ ਕੀ ਕਰਾਂ?
ਲੈ ਦੱਸ ਪੁੱਤ, ਇਹ ਵੀ ਕੰਮ ਜ਼ਰੂਰੀ ਸੀ। ਚੱਲ ਹੁਣ ਸਿਰ ਨੂੰ ਤੇ ਮੈਂ ਤੇਲ ਤਾਲ ਲਾਤਾ, ਮਾਲਿਸ਼ ਕਰ ਦਿੱਤੀ, ਤੇ ਘੁੱਟਣ ਨੱਪਣਾ ਵੀ ਬਹੁਤ ਜ਼ਰੂਰੀ ਆ।
ਉਹ ਤੇ ਹੈਗਾ ਵਾ। ਜਾਂ ਤਾਂ ਇਦਾਂ ਕਰ, ਆ ਮੈਂ ਤੁਰਿਆ ਆਉਂਦਾ ਇੱਥੋਂ ਤੇ ਲਾਗੋਂ ਮੈਨੂੰ ਮਿਲਿਆ ਸੀ ਉਹ ਵੀਰ, ਤੇ ਉਹ ਮੈਨੂੰ ਕਹਿੰਦਾ ਕਹਿੰਦਾ ਸੀ ਵੀ ਲਾਗੇ ਪਿੰਡ 'ਚ ਪਤਾ ਕਰਿਆ, ਪਿੰਡ 'ਚ ਕੰਮ ਵਾਲੀਆਂ ਦਾ ਹੈਗੀਆਂ, ਉੱਥੇ ਦਾਈਆਂ ਵੀ ਹੈਗੀਆਂ ਈ।
ਚੱਲ ਫਿਰ ਮੈਂ ਤੇਰੇ ਨਾਲ ਚੱਲ ਜਾਨੀ ਤੇ ਫਿਰ ਪਤਾ ਕਰ ਆਉਂਦੇ ਆ, ਹਨਾ?
ਆਹੋ। ਜਾਂ ਤੁਸੀਂ ਮੇਰੇ ਨਾਲ ਚੱਲੋ ਫਿਰ ਨਾਲ ਤੇ ਆਪਾਂ ਦੋਵੇਂ ਪਤਾ ਕਰ ਆਈਏ ਮੈਂ।
ਆਹੋ, ਵੀ ਇਹਨੂੰ ਕਟਾਈ ਵੀ ਬਹੁਤ ਜ਼ਰੂਰੀ ਆ ਨਾ ਇਹਦੀ।
ਤੇ ਮੰਮੀ, ਦੂਜੇ ਪਿੰਡੋਂ ਆਉਣਾ ਉਹਨੇ ਤੇ ਉਹ ਜ਼ਿਆਦਾ ਲਾਲਚ ਜਿਹਾ ਨਾ ਕਰੂਗੀ?
ਨਹੀਂ ਨਹੀਂ ਕਰਦੀ ਲਾਲਚ, ਤੈਨੂੰ ਕੀ ਲੱਗੇ ਲਾਲਚਾਂ ਦੇ ਨਾਲ? ਹੁਣ ਉਹਨੇ ਕਰਨਾ ਵਾ ਤੇ ਚੱਲ ਦੇਣਾ ਤੇ ਕਿਸੇ ਨੇ ਮੰਗਿਆ ਵੀ ਤੇ ਦਿੱਤਾ ਵੀ, ਏਦਾਂ ਨਹੀਂ ਕਰੀਦਾ ਹੁੰਦਾ। ਟਾਈਮ ਨਾਲ ਹੀ ਕੋਈ ਮੰਗਦਾ ਵਾ।
ਆਹੋ, ਉਹ ਤੇ ਗੱਲ ਸਹੀ ਹੈ ਵਾਕਈ ਗੱਲ ਆ।
ਆ ਲੈ ਫੜ, ਤੂੰ ਇਹਨੂੰ ਬੰਨ ਲਾ।
ਨਾਲ ਨਾਲੇ ਤੁਸੀਂ ਮੇਰੇ ਨਾਲ ਚੱਲੋ, ਮੈਂ ਇਕੱਲੇ ਨਹੀਂ, ਮੈਨੂੰ ਨਹੀਂ ਗੱਲ ਕਰੇ ਕਰਨੀ ਹੁੰਦੀ ਕਿਸੇ ਨਾਲ।
ਚੱਲ ਮੈਂ ਤੇਰੇ ਨਾਲ ਚੱਲ।
ਮੈਂ ਇੱਥੇ ਤੇ ਮੈਨੂੰ ਪਤਾ, ਚਲੋ ਪਿੰਡ ਦੇ ਵਿੱਚ ਸਾਰੇ ਕਿਸੇ ਨਾਲ ਗੱਲ ਕਰ, ਉੱਥੇ ਮੈਂ ਜਨਾਨੀ ਨੇ ਕਿੱਥੇ ਮੱਥਾ ਮਾਰਦਾ ਫਿਰੂੰਗਾ ਐਵੇਂ।
ਚੱਲ ਮੈਂ ਗੱਲ ਕਰਦੀ, ਚੱਲ ਮੈਂ ਨਾਲੇ ਪਤਾ ਕਰਕੇ ਆਉਣੀ ਪੁੱਤ, ਤੇ ਤੂੰ ਇਹਨਾਂ ਦਾ ਧਿਆਨ ਰੱਖੀ, ਰਵਾਈ ਰੂਈ ਨਾ।
ਹਾਂ, ਨਹੀਂ ਨਹੀਂ ਮੰਮੀ, ਮੈਂ ਇੱਥੇ ਨਾਲ ਹੀ ਟੇਢੀ ਹੋ ਜਾਣ ਲੱਗੀ, ਮੇਰੇ ਨਾ ਲੱਕ ਡਿਆ ਦੁਖਣ, ਇੱਥੇ ਧੁੱਪੇ ਚੱਲ ਵਾਵਾ ਸੇਕ ਆ।
ਆਹੋ, ਇੱਥੇ ਨਾਲ ਇੱਥੇ ਬੈਠੀ ਰਹੋ, ਅਸੀਂ ਆਉਣੇ ਆ ਕਰਕੇ ਪਤਾ ਚੰਗਾ।
ਆਹ ਮੈਂ ਬਸ ਗਈ ਤੇ ਆਈ।
ਠੀਕ ਆ।
ਰੱਬ ਵੀ ਨਾ ਮੇਰੇ ਹੀ ਵੈਰ ਪੈ ਗਿਆ ਵਾ। ਸਾਰੀਆਂ ਮੇਰੇ ਵੰਡੇ ਦੀਆਂ ਖੁਸ਼ੀਆਂ ਨਾ ਉਹਦੀ ਝੋਲੀ ਪਾਤੀਆਂ ਵਾ। ਇੰਨਾ ਗੁੱਸਾ ਚੜਦਾ ਰਹਿੰਦਾ ਮੈਨੂੰ ਜਿਹੜਾ ਕੋਈ ਹਿਸਾਬ ਨਹੀਂ। ਜੇ ਵੈਰ ਕੱਢਣਾ ਸੀ ਤੇ ਇਦਾਂ ਹੀ ਕੱਢਣਾ ਸੀ। ਆ ਮੰਮੀ ਵੇਖ ਹਾਂ ਕਿੱਦਾਂ ਉਹਦੀ ਸੇਵਾ 'ਚ ਲੱਗੀ ਆ, ਕਿੱਦਾਂ ਉਹਦੇ ਸਿਰ 'ਚ ਤੇਲ ਝੱਸਦੀ, ਕਦੀ ਉਹਦੀਆਂ ਲੱਤਾਂ ਘੁੱਟਦੀ ਆ। ਮੇਰੀ ਵਾਰੀ ਤੇ ਦਾਈ ਬਣੀ ਨਹੀਂ, ਉਹਦੇ ਵਾਰੀ ਇਹ ਦਾਈ ਬਣ ਗਈ ਆ ਹੁਣ। ਚੱਲ ਮੰਮੀ ਤੇ ਗਈ ਆ ਹੁਣ ਦਾਈ ਲੱਭਣ। ਏਦਾਂ ਕਰਦੀ ਆ, ਥੋੜਾ ਜਿਹਾ ਫਰੂਟ ਕੱਟ ਕੇ ਖਾਂਦੀ ਆ। ਆ ਜਿੰਨਾ ਫਰੂਟ ਲਿਆਂਦੀ ਆ ਨਾ ਮਾਤਾ, ਸਾਰਾ ਉਹਦੇ ਮੂੰਹ 'ਚ ਤੁੰਨਦੀ ਆ। ਉਹਦੇ ਕੋਲ ਖਾਧਾ ਜਾਏ ਜਾਂ ਨਾ ਖਾਧਾ ਜਾਏ। ਤੇ ਮੈਂ ਕੰਮ ਕਰ ਕਰ ਮਰ ਚੱਲੀ ਆ, ਮੈਨੂੰ ਕਹਿੰਦੀ ਕਿ ਫਰੂਟ ਨੂੰ ਹੱਥ ਵਾ ਨਾ ਲਾ ਜੀ। ਦੱਸ ਮੈਂ ਇੱਥੇ ਨੌਕਰਾਣੀ ਰੱਖੀ ਇਹਨਾਂ ਦੀ? ਜਿੰਨਾ ਚਿਰ ਮੰਮੀ ਆਉਂਦੀ ਨਹੀਂ ਨਾ, ਉਹਨਾਂ ਚਿਰ ਮੈਂ ਤੇ ਖਾਵਾਂ ਹਾਂ। ਮੁੜ ਕੇ ਕਿਹੜਾ ਹੱਥ ਲਾਉਣ ਦਿੰਦੀ ਆ। ਭਾਂਡੇ ਬਾਅਦ ਚ ਮਾਂਜੂਗੀ। ਮੈਂ ਤੇ ਐਵੇਂ ਸੜ ਸੜ ਕੇ ਇੰਨਾ ਖੂਨ ਘਟਾ ਲਿਆ ਆਪਣਾ, ਖੂਨ ਤੇ ਪੂਰਾ ਕਰਾਂ। ਗੁਰਮੀਤ ਨੇ ਮੈਨੂੰ ਕੀ ਤੇ ਕੀ ਬਣਾ ਕੇ ਰੱਖ ਦਿੱਤਾ ਵਾ। ਜਿੰਨਾ ਮੈਂ ਸੋਚਦੀ ਆ ਨਾ ਇਹਨਾਂ ਦਾ ਚੰਗਾ ਕਰਨਾ ਚੰਗਾ ਕਰਨਾ, ਉਹਨਾਂ ਮੇਰੇ ਤੋਂ ਬੁਰਾ ਕਰਾਉਂਦੀਆਂ ਵਾ। ਉਹਦੇ ਜੋਗਾ ਫਰੂਟ, ਉਹਦੇ ਜੋਗਾ ਦੁੱਧ। ਹੁਣ ਮੰਮੀ ਤੇ ਗਈ ਆ, ਇਹਨੂੰ ਤੇ ਲੱਗ ਜਾਣੀ ਘੜੀ, ਮੈਂ ਤਾਂ ਫਰੂਟ ਖਾਵਾਂ ਹਾਂ। ਤੇ ਆ ਹੀ ਜਾਣ। ਹਾਂ ਹਾਂ ਮੰਮੀ ਭਾਵੇਂ ਚਲੀ ਗਈ ਆ, ਨਿਗਾਹ ਸਾਡੀ ਮੰਮੀ ਤੇ ਫਰੂਟ ਦੇ ਵਿੱਚ ਹੀ ਆ। ਸਾਰੀ ਨੀਤ ਤੇ ਫਰੂਟ ਚ ਪਾਈ ਆ, ਕੀ ਤਾਂ ਗਿਣ ਕੇ ਨਹੀਂ ਰੱਖ ਕੇ ਗਈ ਕਿਤੇ ਖਾਣੇ ਨਾ ਲੈਣ। ਗੁਰਮੀਤ ਨੇ ਮੈਨੂੰ ਕੀ ਤੋਂ ਕੀ ਬਣਾ ਕੇ ਰੱਖ ਦਿੱਤਾ, ਆਪਣੇ ਘਰ ਚੋਰੀਆਂ ਕਰਨੀਆਂ ਪੈਣ ਦੀਆਂ ਮੈਨੂੰ। ਦੱਸ ਫਰੂਟ ਇਹੋ ਹੀ ਖਾ ਸਕਦੀ, ਮੈਂ ਨਹੀਂ ਖਾ ਸਕਦੀ ਹੈਗੀ। ਅੰਤਰਾ ਪੋਚੇ ਲਵਾ ਲਵਾ ਕੇ ਮੇਰਾ ਮੱਚ ਮਾਰਤਾ।
ਓਏ ਹੌਲੀ ਖਾ, ਇਹਨੂੰ ਰੱਖਣਾ ਹੈ ਥੱਲੇ।
ਉੱਥੋਂ ਨਾ ਤੇ ਮੈਂ ਮੇਰੀ ਜਾਨ ਨਿਕਲੇ ਨਾ, ਅਗਰ ਨਹੀਂ ਮੁੱਕਿਆ ਨਾ, ਮੇਰੀ ਜਾਨ ਕੱਢ ਲੈਣੀ ਆ।
ਤੇਰਾ ਸਾਹ ਕਿਉਂ ਮੁੜ ਗਿਆ ਮੁੱਕੀਆਂ ਦੇ ਨਾਲ? ਗੱਲਾਂ ਆਉਂਦੀਆਂ ਤੈਨੂੰ, ਹੌਸਲੇ ਨਾਲ ਖਾ ਲਾ, ਕੋਈ ਮਗਰ ਪਿਆ ਤੇਰੇ?
ਕਿਤੇ ਫਰੂਟ ਵੀ ਨੀ ਚੱਜ ਨਾਲ ਖਾਣ ਦੇਣਾ ਹੁੰਦਾ, ਉਹ ਕਿਤੇ ਵੱਧ ਪੀਸ ਪੈ ਗਿਆ ਮੇਰੇ ਮੂੰਹ 'ਚ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹਜੇ ਤੱਕ, ਜੇ ਤੂੰ ਬੋਲਦੀ ਆ ਨਾ ਉਦੋਂ ਤੇਰੀ ਗਰਾਰੀ ਕਿਤੇ ਨਹੀਂ ਅੜਦੀ, ਜੋ ਖਾਣਾ ਉਦੋਂ ਤੇਰੀਆਂ ਗਰਾਰੀਆਂ ਅੜੀਆਂ ਰਹਿੰਦੀਆਂ। ਜਾ ਉੱਠ, ਮੇਰੇ ਹੱਥ ਚਾਹ ਬਣਾ ਕੇ ਲਿਆ ਵਧੀਆ ਜੀ।
ਮੰਗੇ ਖਾ ਲੈਂਦੇ ਮੈਂ।
ਆਪਣਾ ਪਤਾ ਤੇ ਆਪ ਭਖਰ ਭਖਰ ਖਾਈ ਜਾਣਾ ਵਾ। ਮੈਨੂੰ ਸਵੇਰ ਦਾ ਸੁਣਾ ਦਿੱਤਾ ਕਿ ਥਾਂ ਗੋੜ ਤੇ ਸਬਜ਼ੀਆਂ ਬੀਜ ਦੇ, ਉਹ ਸਾਰਾ ਕੁਝ ਮੈਂ ਬੀਜ ਬਾਜ ਕੇ ਆਇਆ ਵਾਂ। ਤੇ ਚਾਹ ਨਹੀਂ ਦੇਣੀ ਘੁੱਟ ਲਿਆ ਕੇ ਕਿ ਮਗਰ ਮਤਲਬ ਫੇਰਾ ਹੀ ਮਾਰ ਲੈਂਦਾ ਕਿ ਕੋਈ ਪਾਣੀ ਧਾਣੀ ਪੀਣਾ ਕਿ ਨਹੀਂ ਪੀਣਾ।
ਸਵੇਰ ਦੀ ਮੈਂ ਹੀ ਕੰਮ ਕਰ ਕਰਕੇ ਥੱਕ ਗਈ ਆ। ਜੇ ਮੈਂ ਮਾਸਾ ਫਰੂਟ ਫੜ ਹੀ ਲਿਆ, ਤੁਹਾਡੀਆਂ ਨਜ਼ਰਾਂ ਥਾਣੀ ਲੰਘ ਗਿਆ। ਕੀ ਤਾਂ ਕਿੰਨੇ ਇਹਦੇ ਵਿੱਚ ਨਜ਼ਰਾਂ ਵਾਲੀਆਂ ਆ, ਦੋ ਵਾਰੀ ਉੱਥੋਂ ਲੱਗ ਗਿਆ ਮੈਨੂੰ।
ਓਏ ਨਜ਼ਰਾਂ ਨਹੀਂ ਕਿਸੇ ਨੇ ਬਲਜੀਤ ਵਾੜੀਆਂ, ਤੇਰੇ ਕੋਲ ਜੇਰਾ ਨਹੀਂ ਹੋਇਆ ਵੇਖ ਕੇ ਫਰੂਟ ਪਕੜ ਪਕੜ ਖਾਈ ਜਾਂਦੀ ਐ, ਤਾਂ ਤੇਰੀਆਂ ਗਰਾਰੀਆਂ ਅੜਦੀਆਂ ਵਾ।
ਆਹੋ, ਮੈਂ ਤਾਂ ਕਦੀ ਫਰੂਟ ਵੇਖਿਆ ਨਹੀਂ। ਮੇਰੇ ਮਾਪਿਆਂ ਦੇ ਘਰ ਨਾ ਬਾਗ ਲੱਗਿਆ।
ਉਹ ਚੰਗਾ ਬਾਬਾ ਲੱਗੇ ਆ ਬਾਗ ਦੇ, ਇਹ ਦੱਸ ਮਨੀ ਤੇ ਮੰਮੀ ਤੇਰੇ ਕਿੱਥੇ ਗਏ ਆ?
ਮਣੀ ਤੇ ਉੱਧਰ ਗਿਆ ਸੀ ਦਾਈ ਲੈਣ, ਤੇ ਦਾਈ ਕਿਤੇ ਲੱਭੀ ਨਹੀਂ।
ਹਾਂ। ਤੇ ਦਾਈਆਂ ਦੁਈਆਂ ਅੱਜ ਕੱਲ੍ਹ ਕਿੱਥੇ ਲੱਭਦੀਆਂ, ਜਿਹਨੂੰ ਕਹੀ ਅਗਲਾ ਦਾ ਟਾਈਮ ਹੀ ਸਾਡੇ ਕੋਲ ਹੈ ਨਹੀਂਗਾ, ਕੰਮ ਕਰਨ ਮੇਰਾ ਜੀ ਨਹੀਂ ਕਰਦਾ।
ਹੁਣ ਤੇ ਹੁਣ ਜੋ ਮਣੀ ਆ ਗਿਆ ਤਾਂ ਹੁਣ ਮੰਮੀ ਚੱਲ ਗਈ ਆ ਲੱਭਣ।
ਦੋਵੇਂ ਗਏ ਆ?
ਆਹੋ।
ਇਹ ਆਪਣੇ ਪਿੰਡੋਂ ਤੇ ਮੁਸ਼ਕਲ ਹੀ ਆ, ਦੂਜੇ ਪਿੰਡੋਂ ਇਹ ਤੇ ਗੱਲ ਬਣ ਜੇ ਤੇ ਬਣ ਜੇ। ਮੈਂ ਵੀ ਦੋਵਾਂ ਚੌਹਾਂ ਜਣਿਆਂ ਨੂੰ ਪੁੱਛਿਆ, ਅਗਲੇ ਦੇ ਨਹੀਂ ਟਾਈਮ ਹੀ ਹੈ ਨਹੀਂਗਾ ਹਜੇ।
ਤੁਸੀਂ ਠੇਕਾ ਲਿਆ ਵਾ ਭਲਾ?
ਉਹ ਤੇ ਚੱਲ ਹੁਣ ਯਾਰ ਘਰ 'ਚ ਨਿੱਕੇ ਨਿੱਕੇ ਨਿਆਣੇ ਆਏ ਆ, ਹੁਣ ਸਾਂਭ ਭਾਲ ਦੇਖਭਾਲ ਤੇ ਆਪ ਹੀ ਕਰਨੀ ਹੈ ਇਹਨਾਂ ਦੀ।
ਆਹੋ, ਪਹਿਲਾਂ ਤੁਸੀਂ ਹੀਟਰ ਲਿਆ ਕੇ ਮੱਥੇ ਮਾਰਿਆ, ਹੁਣ ਹੋਰ ਦਾਈ ਲਿਆ ਕੇ ਮੱਥੇ ਮਾਰਿਓ ਮੇਰੇ, ਤੇ ਮੁੜ ਕੇ ਸਿਰ ਖਾਂਦੀਆਂ ਰਹਿਣਗੀਆਂ ਮੇਰਾ। ਨੌਕਰ ਲੱਭੀ, ਨੌਕਰਾਣੀ ਲੱਭੋ ਜਿਹੜਾ ਕੰਮ ਕਰੇ ਘਰ ਦਾ।
ਕੋਈ ਨਹੀਂ ਲੱਭ ਦਾਂਗੇ, ਤੂੰ ਜਾ ਸ਼ੇਰ ਬਣ ਕੇ ਨਾ ਘੈਂਟ ਦੀ ਚਾਹ ਬਣਾ ਕੇ ਲਿਆ ਹੁਣ ਵਧੀਆ ਜੀ।
ਦਾਈਆਂ ਮੇਰੀ ਸੁਣੋ ਗੱਲ, ਦਾਈ ਨੇ ਕੀ ਕਰਨਾ, ਮਾੜਾ ਜਿਹਾ ਘੁੱਟ ਨੱਪ ਕੇ ਆ ਜਾਣਾ ਵਾ, ਚੱਲ ਵਹੁਟੀਏ ਚਾਹ ਲਿਆ, ਚੱਲ ਵਹੁਟੀਏ ਰੋਟੀ ਲਿਆ।
ਹਾਂ।
ਮੈਂ ਦਾਈ ਨੂੰ ਸਾਂਭੂ ਕਿ ਮੈਂ ਆਪਣਾ ਆਪ ਸਾਂਭੂ?
ਤੇ ਤੂੰ ਏਦਾਂ ਕਰ ਵੀ ਤੈਨੂੰ ਏਡਾ ਫਿਕਰ ਵਾ ਤੇ ਤੂੰ ਗੋਡੇ ਕਿਤੇ ਉਹਦੇ ਤੂੰ ਹੀ ਘੁੱਟ ਜਾ ਕਰ ਮੋਢੇ ਮਾਢੇ ਉਹਦੇ।
ਅੱਛਾ, ਹੁਣ ਆਹ ਕੰਮ ਰਹਿ ਗਿਆ ਵਾ, ਹੋਰ ਕੋਈ ਸਾਰੇ ਹੋ ਗਏ ਆ ਨਾ ਕੰਮ ਤੁਹਾਡੇ। ਫਰੂਟ ਵੀ ਨੀ ਕਿਤੇ ਚੱਜ ਨਾਲ ਖਾਣ ਦਿੱਤਾ, ਉਹਨੂੰ ਵੀ ਨਜ਼ਰ ਲਾਤੀ ਜੇ।
ਚਾਹ ਅਦਰਕ ਪਾਣੀ ਮਾਸਾ ਵਿੱਚ ਤੇ ਮਾਸਾ ਦੁੱਧ ਵੱਧ ਪਾ ਕੇ ਲਿਆਵੀਂ ਹੁਣ, ਤੰਗਲ ਪਾਣੀ ਨਾ ਰਹਿਣੇ ਲਿਆਵੀਂ।
ਆ ਜਾ ਵੇ। ਚਾਹ ਬਣਾਈ ਮੰਮੀ?
ਆਹੋ।
ਹਾਂ, ਮੇਰੇ ਲਈ ਵੀ ਘੁੱਟ ਬਣਾ ਲਿਆ।
ਮੈਂ ਤੇ ਥੋੜਾ ਜਿਹਾ ਹੀ ਪਾਣੀ ਪਾਇਆ ਸੀ, ਥੋੜੀ ਚਾਹ ਹੋਈ ਇੱਕੋ ਕੱਪ।
ਤੇ ਫੇਰ ਕੀ ਹੈ ਜੇ ਥੋੜੀ ਆ ਤਾਂ ਪਾਣੀ ਮੁੱਕ ਗਿਆ ਕਿ ਖੰਡ ਪੱਤੀ ਮੁੱਕ ਗਈ ਆ ਤੇ ਗੈਸ ਮੁੱਕ ਗਿਆ ਵਾ? ਹੋਰ ਬਣਾ ਦੋ ਕੱਪ ਪਾਣੀ ਦੇ ਪਾ ਕੇ ਚਾਹ।
ਮੰਮੀ, ਤੁਸੀਂ ਮੇਰੇ ਦੁਆਲੇ ਉਸੇ ਵੇਲੇ ਹੋ ਜਾਂਦੇ ਆ।
ਆਹ ਤੇ ਫੇਰ ਕੀ ਹੋਇਆ ਜੇ ਮੁੰਡੇ ਨੇ ਚਾਹ ਮੰਗ ਲਈ ਤੇ ਤੂੰ ਵੀ ਗਾੜੀਓ ਓਨੀ ਕੀ ਬਣਾਈ ਆ, ਐਉਂ ਕੀਤਾ ਵਾ, ਜਿਉਂ ਕੀਤਾ ਵਾ। ਕੋਈ ਬੋਲਣਾ ਜ਼ਿਆਦਾ ਗੱਲ ਹੁੰਦੀ ਆ? ਤੂੰ ਤਾਂ ਪ- ਪਹਾੜ ਹੀ ਥੰਮਿਆ ਰਹਿੰਦਾ ਹਰ ਵੇਲੇ ਸਿਰ ਤੇ।
ਜਾ ਬਣਾ ਲਾ ਕੱਪ ਦੋ, ਫਿਰ ਕੀ ਹੋ ਗਿਆ ਵਾ?
ਕੰਮ ਆਖਾਂ ਤੈਨੂੰ ਗੋਲੀ ਵੱਜਦੀ ਕੰਮ ਕਰਨ ਲੱਗੀ ਨੂੰ।
ਉਹ ਚਲੋ ਮੰਮੀ, ਤੁਸੀਂ ਵੀ ਨਾ ਏਡੇ ਕਾਲੇ ਹੋਵੋ। ਜਿੱਧਰ ਗਏ ਬਣੀ ਗੱਲ?
ਆਹੋ, ਬਣੀ ਆ।
ਆ ਗੋਲੀ ਪੂਣਾ ਕਰਨ ਨੂੰ ਨਾ ਮੈਂ ਹੀ ਰਹਿ ਗਈ ਆ। ਉਹ ਤਾਂ ਮੰਜੇ ਤੇ ਪਈ ਪਈ ਆ, ਮੰਮੀ ਸਾਡੀ ਸਾਵੀਂ ਨਾਲ ਮੰਜੇ ਤੇ ਪੈ ਜਾਂਦੀ ਆ। ਪਤਾ ਕਰਨ ਨੂੰ ਬਸ ਇਹੋ ਹੀ ਆ, ਮਣੀ ਆਪੇ ਪਤਾ ਕਰ ਲਊਗਾ। ਨਾਲੇ ਥੱਕਦੀ ਰਹਿੰਦੀ, ਨਾਲੇ ਮੇਰੇ ਤੇ ਰੋਹਬ ਪਾਉਂਦੀ ਰਹਿੰਦੀ ਆ। ਚਾਹ ਬਣਾ ਕੇ ਇਹਨਾਂ ਨੂੰ ਪਿਆ ਲਓ। ਪਹਿਲਾਂ ਆ ਜਾਂਦੇ ਹਾਂ ਦੋ ਮਿੰਟ, ਇਸੇ 'ਚ ਹੀ ਪਾਣੀ ਹੋਰ ਪੈ ਜਾਂਦਾ।
ਮੰਮੀ, ਕਈ ਦਿਨ ਹੋ ਗਏ ਆ, ਮੈਂ ਵੇਖਣਾ ਨਾ ਸੁੱਖ ਦਾ ਫੋਨ ਹੀ ਆਇਆ ਵਾ ਤੇ ਨਾ ਉਹ ਆਪ ਹੀ ਆਈ ਹੈ। ਸੁੱਖ ਸਾਂਦ ਤੇ ਹੈਗੀ ਆ ਨਾ?
ਆਹੋ, ਸੁੱਖ ਸਾਂਦੀ ਆ, ਓਦਾਂ ਕੋਈ ਗੱਲ ਨੀ ਗੀ, ਠੀਕ ਠਾਕ ਵਾ। ਸੁੱਖ ਏਦਾਂ ਸੁੱਖ ਦੀ ਸੱਸ ਨੀ ਗੀ ਠੀਕ ਹੈਗੀ, ਤਾਂ ਨੀ ਉਹਦੇ ਕੋਲ ਪੁੱਤ ਆਇਆ ਗਿਆ ਹੈਗਾ।
ਅੱਛਾ।
ਅੱਗੇ ਤੇ ਵਿਚਾਰੀ ਬੜੀ ਛੇਤੀ ਭੱਜੀ ਹੁੰਦੀ ਹੁੰਦੀ ਸੀ, ਮਿੰਟੋ ਮਿੰਟੀ ਕੋਈ ਗੱਲਬਾਤ ਹੋ ਜਾਂਦੀ ਯਾਰ, ਕੀ ਬੜੇ ਦਿਨੋਂ ਆਈ ਨਹੀਂ ਹੁਣ ਤੇ।
ਨਾਲੇ ਜਿੰਨੀ ਖੁਸ਼ੀ ਵਾਲੀ ਗੱਲ ਵਾ, ਉਹਨੇ ਤੇ ਪੈਰੀ ਜੁੱਤੀ ਨਹੀਂ ਪਾਉਣੀ, ਉਹਨੇ ਤਾਂ ਆਉਣਾ ਉੱਠਦੀ ਨਹੀਂ।
ਪੈਰੀ ਜੁੱਤੀ ਨੀ ਪਾਉਣੀ ਉਹਨੇ ਤੇ। ਆਹੋ।
ਉਹ ਪਤਾ ਕੀ ਗੱਲ, ਹੁਣ ਜੇ ਸੱਸ ਨਹੀਂ ਠੀਕ ਤੇ ਛੱਡ ਕੇ ਨਹੀਂ ਆ ਸਕਦੀ। ਉਹ ਹੀ ਖਰਿਆ ਕਿੰਨੀ ਕੁ ਉਧਰੀ ਹੋਣੀ ਵੀ ਮੈਂ ਜਾਵਾਂ, ਮੈਂ ਮਿਲ ਕੇ ਆਵਾਂ, ਨਿਆਣੇ ਵੇਖਾਂ, ਤੇ ਉਹ ਫਿਰ ਤਾਂ ਨਹੀਂ ਆਈ। ਮੈਂ ਇਹਨੂੰ ਕਿਹਾ, ਮੈਂ ਵੀ ਫੋਨ ਆਇਆ, ਮੈਂ ਇਹਨੂੰ ਕਿਹਾ, ਮੈਂ ਕੋਈ ਗੱਲ ਨਹੀਂ, ਮੁੜ ਕੇ ਤੂੰ ਠਹਿਰ ਕੇ ਆਜੀ, ਮਾੜੀ ਜਿਹੀ ਸੱਸ ਆਪਣੀ ਠੀਕ ਹੋ ਲੈਂਦੇ।
ਆਹ ਹੁਣ ਪ੍ਰਾਹੁਣਾ ਵੀ ਨੌਕਰੀ ਤੇ ਜਾਂਦਾ ਵਾ, ਘਰ ਵੀ
ਆਹ,
ਆਹੋ,
ਇਕੱਲਿਆਂ ਸੁੱਤਰ ਨਹੀਂ ਹੁੰਦਾ।
ਤੇ ਨਾਲੇ ਪੁੱਤ ਜੇ ਉਸ ਢਿੱਲੀ ਨੂੰ ਛੱਡ ਕੇ ਆਊਗੀ ਤਾਂ ਉਹ ਵੀ ਗੱਲਾਂ ਕਰੂ ਵੀ ਇਹਨੂੰ ਪੇਕਿਆਂ ਦੀ ਬਹੁਤੀ ਕਾਹਲੀ ਆ।
ਘਰ ਵੀ ਇਕੱਲੇ ਆਏ।
ਨਾਲੇ ਰਘਬੀਰ ਤੈਨੂੰ ਪਤਾ ਹੀ ਆ, ਜਦੋਂ ਬੰਦਾ ਕਬੀਲਦਾਰੀ 'ਚ ਪੈ ਜਾਏ ਤੇ ਫਿਰ ਘਰੋਂ ਨਿਕਲਣਾ ਕਿੱਡਾ ਔਖਾ।
ਇਹ ਗੱਲ ਹੈਗੀ ਆ।
ਇਹ ਵੀ ਸਿਆਣਪ ਆ ਉਹਦੀ, ਚੰਗੀ ਗੱਲ ਵਾ, ਸਿਆਣਪ ਆ ਉਹਦੀ।
ਆਹੋ, ਨਾਲੇ ਪੁੱਤ ਹੁਣ ਧੀਆਂ ਪ੍ਰਾਹੁਣੀਆਂ ਹੀ ਹੁੰਦੀਆਂ ਵਾ, ਘਰਾਂ ਮੁੜ ਕੇ ਨਹੀਂ ਨਿਕਲਿਆ ਜਾਂਦਾ, ਏਦਾਂ ਹੀ ਆ ਪ੍ਰਾਹੁਣਿਆਂ ਵਾਂਗੂ ਹੀ ਉਹਨਾਂ ਨੇ ਆਉਣਾ ਜਾਣਾ ਵਾ।
ਉਹਨੇ ਮੰਮੀ ਅਸਲੀ ਘਰ ਤੇ ਉਹਦਾ ਉਹੀ ਆ ਹੁਣ, ਤੇ ਜੇ ਆਪਣੇ ਘਰ ਹੀ ਕਲਾ ਪਾ ਛੱਡੀ ਤੇ ਇੱਥੇ
ਆਹ ਉਹੋ ਹੀ ਉਹੋ ਹੀ
ਆਹੋ ਤੇ ਫਾਇਦਾ ਕੋਈ ਹੈ ਨਹੀਂ, ਇਹ ਵੀ
ਆਣ ਕੇ ਕੋਈ ਫਾਇਦਾ ਨਹੀਂਗਾ।
ਆਹ ਆਹੋ, ਤੇ ਨਾਲੇ ਸੱਚ ਮੈਨੂੰ ਚੇਤਾ ਆਈ, ਉਹ ਉਹਦਾ ਫੋਨ ਆਇਆ ਤਾਂ ਆਂਦੀ ਮੈਨੂੰ ਨਿਆਣਿਆਂ ਨੂੰ ਵੀਡੀਓ ਕਾਲ ਤੇ ਵਿਖਾ ਲਿਓ।
ਗੱਲ ਆ।
ਕੋਈ ਨਹੀਂ, ਵਿਖਾ ਦਿੰਦੇ ਆ, ਕਿਹੜੀ ਵੱਡੀ ਗੱਲ ਵਾ।
ਆਹ ਵਿਖਾ ਦੋ ਉਹਨੂੰ ਉਦਣ, ਮੈਨੂੰ ਕਹਿੰਦੀ ਮੈਂ ਚੇਤਾ ਹੀ ਨਹੀਂ ਹੋ ਰਿਹਾ ਹੈਗਾ, ਮੱਤ ਮਾਰੀ ਮੇਰੀ ਕੰਮ ਵਿੱਚ ਵੀ।
ਤੇ ਚੱਲ ਮੰਮੀ, ਚਾਹ ਮੈਂ ਪੀ ਲਈ ਆ, ਤੇ ਆਪਾਂ ਬਾਹਰ ਜਾ ਕੇ ਹੁਣੇ ਆਪਾਂ ਨਿਆਣਿਆਂ ਦੀ ਫੋਟੋ ਵਿਖਾਉਂਦੇ ਆ।
ਆਹੋ, ਉਹਨੂੰ ਵਿਖਾ ਲਓ।
ਚਲੋ ਆਜੋ, ਨਾਲ ਵੀਡੀਓ ਕਾਲ ਕਰ ਲੈਂਦੇ ਆ।
ਆਹੋ ਆਹੋ, ਨਹੀਂ ਕਰ ਲਓ ਨਾਲੇ ਗੱਲ ਵੀ ਤੇ ਨਾਲੇ ਉਹਨੂੰ ਵੀਡੀਓ ਕਾਲ ਕਰਕੇ ਤੇ ਬੱਚੇ ਵਿਖਾ ਲਓ।
ਮੈਂ ਵੀ ਕਈ ਦਿਨ ਹੋ ਗਏ ਗੱਲ ਨਹੀਂ ਕੀਤੀ ਉਹਦੇ ਨਾਲ। ਆਜੋ ਆਜੋ।
ਆਹੋ।
ਆਹੋ, ਉਤਰੇ ਬੜੇ ਆ ਨਾ ਉਹਦੇ ਕੋਲੋਂ। ਕਰ ਲਓ ਫੋਨ ਤੇ ਸੱਦ ਲਓ ਉਹਨੂੰ ਇੱਥੇ। ਅੱਗੇ ਦੋ ਜਣੀਆਂ ਮੰਜੇ ਤੇ ਬੈਠੀਆਂ, ਉਹ ਤੀਜੀ ਆਣ ਕੇ ਫੇਰ ਮੰਜੇ ਤੇ ਬਹਿ ਜਾਊਗਾ। ਨਾਲੇ ਆਣ ਕੇ ਸੱਸ ਵਾਲਾ ਰੋਬ ਦਿਖਾਊਗੀ ਨਾ, ਭਾਬੀ ਆਹ ਕਰ ਲਾ, ਭਾਬੀ ਜੇ ਕਰ ਲਾ। ਜਦੋਂ ਦੀ ਵਿਆਹੀ ਕਦੀ ਗਈ ਆ, ਇਹ ਤੇ ਆਪਣਾ ਹੀ ਹੁਕਮ ਚਲਾਉਣ ਲੱਗ ਪਈ ਆ।
ਚਲੋ ਹਾਂ, ਮੈਂ ਲਾਤਾ ਫੋਨ ਉਹਨੂੰ। ਅੱਛਾ, ਹੈਲੋ, ਕੀ ਹਾਲ ਵਾ?
ਉੱਠਾ ਸੁੱਤੇ ਕਿਤੇ।
ਸਤਿ ਸ੍ਰੀ ਅਕਾਲ। ਠੀਕ ਠਾਕ ਆ?
ਕਿਤੇ ਸੁਮਣੀਆਂ ਜਿਹੀਆਂ ਸੁੱਤੀਆਂ ਕਿਤੇ।
ਲੈ ਨਿਆਣੇ ਵੇਖ, ਆ ਲੈ ਕਰ ਮੈਨੂੰ ਕੀ ਗੱਲ।
ਕਿੱਦਾਂ, ਠੀਕ ਠਾਕ ਹੈ ਸੁੱਖ?
ਆਹ ਖਾ ਲੈ ਇਹਨੂੰ।
ਹਾਂ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਆ ਵੇਖ, ਇੱਧਰ ਵੇਖ, ਆਈ ਬੱਗੂ ਇਹ ਠੀਕ ਹੈ ਨਾ?
ਹਾਏ, ਕਿੱਡੀ ਸੋਹਣੀ ਕਾ।
ਹਾਂ, ਜਿਹੜੇ ਤੂੰ ਨਾਂ ਦੱਸੇ ਸੀ ਨਾ, ਉਹੀ ਦੋਵਾਂ ਦੇ ਨਾਂ ਰੱਖੇ ਹੀ।
ਅੱਛਾ।
ਹਾਂ, ਮੈਂ ਕਿਹਾ ਭੂਆ ਨੇ ਨਾਂ ਦੱਸਿਆ ਤੇ ਤਾਂ ਕਰਕੇ।
ਇਹ ਆ ਦੋਵੇਂ ਇਹਦੇ।
ਹਾਂ, ਆ ਲੈ, ਕਰ ਲੈ ਲੈ ਭਾਬੀ ਆਪਣੀ ਨਾਲ ਗੱਲ, ਆ ਲੈ।
ਢੱਕ ਦੋ ਹੁਣ, ਠੰਡ ਆ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਠੀਕ ਜੇ?
ਹਾਂ, ਆਪਣੇ ਵੀ ਠੀਕ ਆ। ਭਾਜੀ ਦਾ ਆਇਆ ਫੋਨ?
ਹਾਂਜੀ, ਸਭ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਆਪਣੇ ਵੀ ਠੀਕ ਆ। ਮਾਸੀ ਜੀ ਠੀਕ ਠਾਕ ਨੇ?
ਹਾਂਜੀ, ਠੀਕ ਆ ਉਹ ਵੀ, ਹੁਣ ਫ਼ਰਕ ਵਾ ਉਹਨਾਂ ਨੂੰ।
ਠੀਕ ਆ। ਆਉਣਾ ਨੀ ਗਾ?
ਆਏ, ਮੇਰਾ ਬੜਾ ਜੀ ਕਰਨ ਡਿਆ ਵੀ ਆਵਾਂ, ਇਹਨਾਂ ਨੂੰ ਚੁੱਕਾਂ, ਭਾਬੀ ਖਿਡਾਵਾਂ, ਪਰ ਉਹ ਵੀ ਕੰਮ ਵਾ ਇੱਧਰ।
ਆਹੋ, ਮੈਂ ਤੇ ਆਪ ਉਡੀਕਣ ਡਈ ਆ।
ਤੁਹਾਨੂੰ ਪਤਾ ਸੱਸ ਨੀ ਠੀਕ ਤੇ ਫੇਰ ਉੱਧਰ ਬਿਜ਼ੀ ਆ ਥੋੜਾ ਜਿਹਾ।
ਆਹ ਮੰਮੀ ਦੱਸਣ ਡਏ ਸੀ। ਦੀਦੀ ਆਹ ਲਓ ਕਰ ਲੋ ਗੱਲ, ਸੁੱਖ ਆ, ਆਹ ਕਰ ਲੋ ਗੱਲ।
ਹੈਲੋ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਹਾਂਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ।
ਤੇ ਕਾਕੇ ਕਿੱਦਾਂ, ਵਧੀਆ? ਕਿਹਦੇ ਤੇ ਗਏ ਆ?
ਭੈਣਾ, ਤੇਰੇ ਤੇ ਹੀ ਆ, ਜਿੱਦਾਂ ਦੀ ਤੂੰ ਗੋਰੀ ਚਿੱਟੀ ਉਦਾਂ ਦਾ ਹੀ ਉਹ।
ਅੱਛਾ, ਹੁਣ ਤੇ ਭਾਬੀ ਤੁਹਾਡਾ ਕੰਮ ਵੱਧ ਗਿਆ ਹੋਣਾ ਵਾ ਕਿ ਹੁਣ ਕਾਕਿਆਂ ਦੀ ਦੇਖਭਾਲ, ਕਾਕਿਆਂ ਨਾਲ ਬਿਜ਼ੀ।
ਹੋਰ ਭੈਣਾ, ਤੈਨੂੰ ਕਿਹੜੀ ਕੋਈ ਚੱਜ ਦੀ ਗੱਲ ਆਉਂਦੀ ਆ, ਵਾੜਵੀਆਂ ਗੱਲਾਂ ਕਰਿਆ ਕਰ।
ਲੈ ਭਾਬੀ ਜੀ, ਵਾਰਡ ਵੀ ਗੱਲ ਕਿਹੜੀ, ਮੈਂ ਤੇ ਓਦਾਂ ਕਿਹਾ ਵੀ ਤੁਹਾਡਾ ਕੰਮ ਵੱਧ ਗਿਆ ਹੋਣਾ ਹੁਣ।
ਆਹੋ, ਫਿਰ ਕੰਮ ਤੇ ਵਧਣਾ ਹੀ ਆ, ਕੱਲੀ ਨੂੰ ਸਾਰਾ ਕੰਮ ਪੈਣ ਡਿਆ ਵਾ। ਏਦਾਂ ਹੀ ਆ ਫਿਰ, ਮੰਮੀ ਨੂੰ ਨਿਆਣੇ ਵੀ ਸਾਂਭਣੇ ਪੈਂਦੇ ਆ ਤੇ ਗੁਰਮੀਤ ਨੂੰ ਵੀ ਸਾਂਭਣਾ ਪੈਂਦਾ ਵਾ।
ਤੇ ਚਲੋ ਕੋਈ ਨੀ ਭਾਬੀ ਜੀ, ਜਦੋਂ ਅਮਰਤ ਹੋਇਆ ਸੀ ਉਦੋਂ ਵੀ ਤੇ ਮੰਮੀ ਨੇ ਤੁਹਾਨੂੰ ਵੀ ਤੇ ਸਾਂਭਿਆ ਸੀ, ਹੁਣ ਸਗੋਂ ਤੁਸੀਂ ਦੋ ਜਾਣੀਆਂ ਜੇ, ਉਦੋਂ ਮਾਂ ਮੇਰੀ ਇਕੱਲੀ ਸੀ।
ਚੰਗਾ ਭੈਣਾ, ਤੇਰੇ ਨਾਲ ਨੀ ਮੈਂ ਵਾਰੇ ਆ ਸਕਦੀ, ਆ ਲੈ ਮੰਮੀ ਨਾਲ ਗੱਲ ਕਰ ਲਾ।
ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਕਿੱਦਾਂ ਤੇਰੀ ਸੱਸ ਦਾ ਹੁਣ?
ਹਾਂਜੀ ਮੰਮੀ, ਫ਼ਰਕ ਵਾ ਥੋੜਾ ਹੁਣ, ਅੱਗੇ ਨਾਲੋਂ ਠੀਕ ਵਾ।
ਹੂੰ, ਆਉਣ ਦਊਗੀ ਕਿ ਨਹੀਂ ਅਜੇ ਵੀ?
ਮੰਮੀ, ਪੁੱਛਦੀ ਆ, ਹਜੇ ਤੇ ਉਹ ਠੀਕ ਨੀ ਆ, ਫਿਰ ਤੁਹਾਨੂੰ ਪਤਾ ਏਦਾਂ ਛੱਡ ਕੇ ਵੀ ਮੈਂ ਆਵਾਂ ਤੇ ਚੰਗੇ ਨੀ ਲੱਗੀਦਾ।
ਤੇ ਹੋਰ ਕਬੀਰ ਵੀ ਤੈਨੂੰ ਬੜਾ ਯਾਦ ਕਰਨ ਡਿਆ, ਕਹਿੰਦਾ ਆਈ ਨੀ ਗੀ, ਆਈ ਨੀ ਗੀ। ਤੇ ਮੈਂ ਇਹਨੂੰ ਕਿਹਾ, ਮੈਂ ਏਦਾਂ ਹੀ ਘਰਾਂ ਤੋਂ ਕਿਹੜਾ ਨਿਕਲਿਆ ਜਾਣ ਡਿਆ, ਤੇ ਪਰ ਮਨੀ ਵੀ ਕਹਿੰਦਾ ਵਾ ਤੇ ਪੁੱਤ ਤੂੰ ਵੇਲਾ ਕੁ ਵੇਲਾ ਕਰਕੇ ਤੇ ਕ- ਵੇਖ ਜਾਂਦੀ ਤੂੰ ਨਿਆਣਿਆਂ ਨੂੰ।
ਮੰਮੀ, ਮੇਰਾ ਵੀ ਬੜਾ ਜੀਅ ਕਰਦਾ ਵਾ ਵੀ ਮੈਂ ਇਹਨਾਂ ਨੂੰ ਆਣ ਕੇ ਚੁੱਕਾਂ ਕਢਾਵਾਂ, ਇਹਨਾਂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਾਂ, ਤੇ ਪਰ ਤੁਹਾਨੂੰ ਪਤਾ ਹੁਣ ਨਹੀਂ ਘਰ ਚੋਂ ਨਿਕਲਿਆ ਜਾਣ ਡਿਆ ਤੇ।
ਚੱਲ ਕੋਈ ਨਹੀਂ, ਉਹ ਤਾਂ ਆਪਣਾ ਘਰ ਵੇਖ, ਘਰ ਪਹਿਲਾਂ ਵਾ ਤੇ ਬਾਕੀ ਕੰਮ ਬਾਅਦ ਚ ਵਾ। ਕੋਈ ਗੱਲ ਨਹੀਂ, ਅਸੀਂ ਤੇ ਰੋਸ ਨਹੀਂ ਕਰਨਾ। ਆਪਣਾ ਘਰ ਸਾਂਭ, ਜਿੱਦਾਂ ਉਹ ਕਹਿੰਦੀ ਉਦਾਂ ਹੀ ਕਰੀ। ਭਈ ਉਹ ਹੀ ਤੇਰੀ ਮਾਂ ਵਾ, ਸੱਸ ਵੀ ਆ ਤੇ ਮਾਂ ਵੀ ਆ। ਮੇਰੀ ਨਾ ਤੂੰ ਪਰਵਾਹ ਕਰ, ਚੱਲ ਸਾਡੇ ਤਾਂ ਔਖੇ ਸੌਖੇ ਦਿਨ ਲੰਘ ਹੀ ਜਾਣੇ ਆ।
ਹਾਂ।
ਲੋਕਾਂ ਨੇ ਸਵੇਰ ਦੇ ਉੱਠ ਕੇ ਸਾਰੇ ਕੰਮ ਕਰ ਲਏ ਆ, ਰੋਟੀ ਪਕਾ ਲਈ, ਸਫਾਈਆਂ ਕਰ ਲੀਆਂ, ਕੱਪੜੇ ਧੋ ਲਏ, ਤੇ ਸੁੱਤੀ ਉੱਠਦੀ ਫੋਨ ਨੂੰ ਫੜ ਕੇ ਬਹਿ ਜਾਂਦੀ ਆ। ਬੜੀ ਵਾਰੀ ਇਹਨੂੰ ਮੈਂ ਸਮਝਾਇਆ ਪਰ ਇਹਨੂੰ ਲੱਗਦੀ ਨਹੀਂ ਹੈਗੀ। ਅੱਜ ਮੈਂ ਫੋਨ ਦਾ ਹੀ ਕੰਮ ਕਰ ਦੇਣਾ ਵਾ, ਅੱਜ ਭੰਨ ਤੋੜ ਦੇਣਾ ਵਾ, ਫੇਰ ਇਹਨੂੰ ਪਤਾ ਲੱਗੂਗਾ। ਉੱਠਦੀ ਆ ਤੇ ਫੜ ਲੈਂਦੀ ਆ ਫੋਨ ਛੇਤੀ ਦੇ ਨਾਲ। ਇੰਨਾ ਮੈਨੂੰ ਇਹ ਤੇ ਗੁੱਸਾ ਚੜਦਾ ਵਾ ਨਾ ਇਹਦੇ ਕੰਮਾਂ ਦੇ।
ਹਾਂਜੀ ਵੀਰ, ਬੜੇ ਹੀ ਸੋਹਣੇ ਆ। ਮੈਂ ਤੇ ਕਿਤੇ ਫੇਰਾ ਮਾਰੂੰਗੀ ਆਣ ਕੇ। ਆਈ ਕਿੰਨੇ ਕਿਊਟ ਲੱਗਣ ਡਏ ਆ ਕਿਤੇ, ਕਿੰਨੇ ਸੋਹਣੇ ਲੱਗਣ ਡਏ।
ਆਹ ਲੈ ਫੜ, ਸਿਆਪਾ ਹੀ ਮੁੱਕ ਜੇ ਇਹਦਾ। ਸੁੱਤੀ ਉੱਠਦੀ ਕੰਨ ਨੂੰ ਲਾ ਲੈਂਦੀ ਆ। ਚੌਵੀ ਘੰਟੇ ਫੋਨ ਤੇ ਤੇਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ। ਜੇ ਕਿਤੇ ਇਹਨਾਂ ਤੂੰ ਕੰਮ ਵੱਲ ਧਿਆਨ ਰੱਖ ਤੇ ਕੰਮ ਨਾ ਹੋ ਜੇ। ਆਵੇ ਗੋਡੇ ਗੋਡੇ ਖਲਾਰਾ ਪਿਆ, ਦੁਨੀਆ ਨੇ ਸਾਰੇ ਸਾਰੇ ਕੰਮ ਕਰ ਲਏ ਆ।
ਹਾਏ ਮੰਮੀ ਜੀ, ਮੈਂ ਕੀ ਕਿਹਾ? ਆਪਣੇ ਭਰਾ ਨੂੰ ਫੋਨ ਲਾਇਆ, ਆਪਣੇ ਬੱਚੇ ਵੇਖਣ ਲਈ। ਮੰਮੀ ਜੀ, ਤੁਸੀਂ ਨੁਕਸਾਨ ਕਰਤਾ, ਏਡਾ ਮਹਿੰਗਾ ਫੋਨ ਬੰਨਤਾ ਜੇ।
ਤੇਰੇ ਪੇਕਿਆਂ ਤੋਂ ਨਹੀਂ ਆਇਆ, ਮੇਰੇ ਪੁੱਤ ਦੀ ਕਮਾਈ ਦਾ ਆ, ਭੰਨ ਦਿੱਤਾ ਵਾ ਤੇ ਫਿਕਰ ਆਊ ਤਾਂ ਮੈਨੂੰ ਆਊ, ਤੈਨੂੰ ਕਾਹਦਾ ਵਾ? ਤੇਰੇ ਲੋਟ ਲੱਗਿਆ ਸੀ?
ਭਾਈ ਭਾਈ ਮੰਮੀ ਜੀ, ਤੁਹਾਡੇ ਪੁੱਤ ਦੀ ਕਮਾਈ ਦਾ ਮੇਰਾ ਵੀ ਤਾਂ ਕੁਝ ਲੱਗਦਾ ਹੀ ਆ।
ਤੇ ਫਿਰ ਛੱਡ ਛੜਿਆ ਕਰ ਉਹਨੂੰ ਹੱਥ ਚੁੱਕ ਕਿਸੇ ਵੇਲੇ। ਕੋਈ ਧੀ ਭੈਣ ਇਹੋ ਜਿਹੀ ਹੈਗੀ ਜਿਹੜੀ ਸੁੱਤੀ ਉੱਠਦੀ ਕੰਨ ਨੂੰ ਫੋਨ ਲਾ ਲੇ? ਮੈਨੂੰ ਬੜੇ ਦਿਨ ਹੋ ਗਏ ਤੈਨੂੰ ਸਮਝਾਉਂਦੀ ਨੂੰ, ਪਰ ਸਿਆਣੇ ਆਂਦੇ ਆ ਵੀ ਸਿਆਣੇ ਬੰਦੇ ਨੂੰ ਇਸ਼ਾਰਾ ਹੀ ਬਹੁਤ ਹੁੰਦਾ। ਤੈਨੂੰ ਤਾਂ ਮੈਂ ਕਿਹਾ ਕਿ ਖੱਪ ਗਈ ਆ, ਤੈਨੂੰ ਕੋਈ ਅਸਰ ਹੀ ਨਹੀਂ। ਮੈਂ ਕਿਹਾ ਇਹਦਾ ਸਿਆਪਾ ਹੀ ਮੁਕਾ ਛੱਡਦੀ ਆ।
ਮੰਮੀ ਜੇ ਮੈਂ ਉੱਥੇ ਜਾਣਾ ਸੀ ਵੇਖਣ, ਤੁਸੀਂ ਮੈਨੂੰ ਉੱਥੇ ਨਹੀਂ ਕਾਕੇ ਵੇਖਣ ਜਾਣ ਦਿੱਤਾ। ਜੇ ਮੈਂ ਹੁਣ ਵੀਡੀਓ ਕਾਲ ਤੇ ਵੇਖਣ ਦੀ, ਤੁਸੀਂ ਫੋਨ ਬੰਨਤਾ ਜੇ, ਇੱਥੇ ਵੀ ਨਹੀਂ ਵੇਖਣ ਜਾਣ ਦਿੱਤਾ।
ਨਹੀਂ ਕੋਈ ਟਾਈਮ ਵੀ ਹੁੰਦਾ ਵਾ, ਤੂੰ ਤੇ ਬੇਟਾਈਮਾ ਹੀ ਕੰਮ ਕਰ ਲੈਨੀ ਆ।
ਫਿਰ
ਅੱਗੇ ਕਹਿੰਦੇ ਤੂੰ ਕਾਕੇ ਨਹੀਂ ਵੇਖੇ, ਵੀ ਅੱਜ ਤੂੰ ਨਵੇਂ ਵੇਖਣ ਲੱਗੀ ਆ ਕਾਕੇ।
ਤੇ ਮੰਮੀ ਜੀ, ਮੈਨੂੰ ਵੀ ਤੁਹਾਡਾ ਪਤਾ ਵਾ, ਤੁਸੀਂ ਮੈਨੂੰ ਜਾਣ ਨਹੀਂ ਦਿੱਤਾ, ਸਭ ਤੁਸੀਂ ਨਾਟਕ ਕਰਨ ਦੇ। ਫਿਰ ਵੀ ਮੈਂ ਤੁਹਾਡੀ ਇੱਜ਼ਤ ਰੱਖੀ, ਤੁਹਾਡਾ ਲੋ ਲਿਹਾਜ਼ ਕੀਤਾ ਵੀ ਚਲੋ ਕੋਈ ਗੱਲ ਨਹੀਂ।
ਕਦੋਂ ਦੀ ਮੈਂ ਤੇਰੇ ਵੱਲ ਵੇਖਣ ਡਈ ਆ ਵੀ ਹੁਣ ਵੀ ਫੋਨ ਤੋਂ ਹਟ ਜੇ, ਹੁਣ ਵੀ ਹਟ ਜੇ, ਕੋਈ ਕੰਮ ਧੰਦਾ ਕਰ ਲੈ ਨਾ, ਪਰ ਤੈਨੂੰ ਕੋਈ ਅਸਰ ਹੈ ਹੀ ਨਹੀਂ ਇਹਨਾਂ ਗੱਲਾਂ ਦਾ।
ਤੇ ਮੰਮੀ, ਸਾਡੇ ਸਾਰੇ ਜੀਆਂ ਨੇ ਗੱਲ ਕਰਨੀ, ਮੈਂ ਉਹਨੇ ਕਾਕਿਆਂ ਨਾਲ ਮੈਂ ਵੇਖੇ, ਭਾਬੀ ਨਾਲ ਗੱਲ ਕੀਤੀ, ਵੱਡੀ ਭਾਬੀ ਨਾਲ ਕੀਤੀ, ਆਪਣੀ ਮਾਂ ਨਾਲ ਕੀਤੀ, ਤੇ ਟਾਈਮ ਤੇ ਲੱਗਦਾ ਹੀ ਆ ਫਿਰ।
ਚੱਲ ਹੁਣ ਜੱਬ ਮੁੱਕ ਗਿਆ, ਹੁਣ ਵੇਖ ਲਿਆ ਕਰੀ ਤੇ ਹੁਣ ਗੱਲਾਂ ਕਰ ਲਿਆ ਕਰੀ ਨਾਲੇ, ਚੰਗਾ।
ਤੁਸੀਂ ਮੰਮੀ ਕਿਉਂ ਨਹੀਂ ਮੈਨੂੰ ਨਾ ਉੱਥੇ ਜਾਣ ਦਿੰਦੇ, ਨਾ ਉਹਨਾਂ ਨਾਲ ਗੱਲ ਕਰਨ ਦਿੰਦੇ? ਮੇਰੇ ਪੇਕੇ ਤੁਹਾਨੂੰ ਆਣ ਕੇ ਕੀ ਕਹਿਣ ਦੇ ਜੇ ਇੰਨੀ ਤੁਹਾਡੀ ਇੱਜ਼ਤ ਕਰਦੇ?
ਨਹੀਂ ਮੈਂ ਠੀਕ ਹੋਵਾਂ, ਠੀਕ ਹੋਵਾਂ ਤੇ ਫੇਰ ਤੈਨੂੰ ਮੈਂ ਜਾਣ ਦੇਵਾਂ, ਆਪ ਤਾਂ ਮੈਂ ਮਰਨ ਡਈ ਆ ਕਿਤੇ।
ਮੰਮੀ, ਮੈਨੂੰ ਪਤਾ ਤੁਸੀਂ ਕਿਹੜੇ ਠੀਕ ਜੇ ਤੇ ਕਿਹੜੇ ਨਹੀਂ ਠੀਕ, ਸਭ ਪਤਾ ਮੈਨੂੰ।
ਅੱਛਾ, ਜ਼ਬਾਨ ਤੇਰੀ ਕੋਈ ਜ਼ਿਆਦੀ ਖੁੱਲਦੀ ਜਾਂਦੀ ਆ ਦਿਨੋਂ ਦਿਨ, ਤੇਰੀ ਜਿਹੜੀ ਜ਼ਬਾਨ ਨਾ ਬਹੁਤ ਜ਼ਿਆਦੀ ਵੱਡੀ ਹੁੰਦੀ ਜਾਂਦੀ ਆ, ਕੰਟਰੋਲ ਕਰ ਲੈ ਇਹਦੇ ਉੱਤੇ।
ਜੇ ਮੈਂ ਕਿਸੇ ਨੂੰ ਕੁਝ ਦੱਸਦੀ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਮੰਮੀ ਕੁਝ ਪਤਾ ਨਹੀਂ ਲੱਗਣ ਡਿਆ। ਆ ਲੈਣ ਦਿਓ ਫਿਰ ਅੱਜ ਸਾਬੀ ਨੂੰ, ਮੈਂ ਵੀ ਦੱਸਦੀ ਆ ਨਾ ਸਾਰਾ ਕੁਝ ਕਿ ਮਗਰੋਂ ਮੰਮੀ ਮੇਰੇ ਨਾਲ ਕੀ ਕੀ ਕਰਦੇ ਤੇ ਕਿਹੜੇ ਤੁਸੀਂ ਨਾਟਕ ਖੇਡਣ ਡਏ ਜੇ।
ਹੈ ਨਹੀਂ ਸਾਬੀ ਮੇਰੇ ਤੇ ਜੱਜ ਲੱਗਾ ਵਾ। ਜਾ ਦੱਸ ਦੇ ਸਾਬੀ ਨੂੰ, ਹੁਣੇ ਹੀ ਉਹਨੂੰ ਫੋਨ ਕਰ। ਫੋਨ ਤੇ ਸਰ ਜਾ ਪਰ ਟੁੱਟ ਹੀ ਗਿਆ। ਆ ਲੈਂਦੇ ਸਾਬੀ ਨੂੰ, ਮੈਂ ਸਾਬੀ ਨਾਲ ਵੇਖ ਲੈਣੀ ਆ। ਸਾਬੀ ਮੇਰਾ ਪਿਓ ਨਹੀਂਗਾ, ਮੈਂ ਉਹਦੀ ਮਾਂ ਵਾਂ, ਮੈਂ ਉਹਨੂੰ ਜੰਮਿਆ ਵਾ। ਉਹ ਮੇਰੇ ਤੋਂ ਉੱਤੇ ਨਹੀਂ ਹੋ ਚੱਲਿਆ।
ਤੇ ਕੋਈ ਕੋਈ ਨੀ ਮੰਮੀ, ਉਹਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਉਹਦੀ ਮਾਂ ਮਗਰੋਂ ਕੀ ਕਰਦੀ ਆ ਉਹਦੀ ਬੁੱਢੀ ਦਾ।
ਕਿੱਡੇ ਮੈਨੂੰ ਲੱਗੀ ਸਾਬੀ ਦੇ ਡਰਾਵੇ ਤੇ, ਮੈਂ ਨੀ ਕੋਈ ਜਾਣਦੀ ਜੂੰਦੀ ਸਾਬੀ ਨੂੰ।
ਸਾਰਾ ਹੀ ਫੋਨ ਤੋੜਤਾ ਵਾ ਤੇ ਚੱਲਣੋਂ ਵੀ ਗਿਆ ਵਾ। ਤੇ ਪਤਾ ਨਹੀਂ ਰੱਬ ਧੀਆਂ ਦੀ ਕਿਸਮਤ ਕਿੱਥੇ ਬਹਿ ਕੇ ਵੇਖਦਾ। ਸਾਰੇ ਦੁੱਖ ਰੱਬ ਨੇ ਮੇਰੀ ਝੋਲੀ 'ਚ ਹੀ ਪਾ ਤੇ। ਮੈਂ ਤੇ ਬਸ ਸਹੁਰਿਆਂ ਦੇ ਹੱਥਾਂ 'ਚ ਹੀ ਆ ਗਈ ਹੁਣ। ਜਿੱਥੇ ਕਹਿਣਗੇ ਖਲੋ ਜਾ, ਜਿੱਥੇ ਕਹਿਣਗੇ ਬਹਿ ਜਾ, ਉਦਾਂ ਹੀ ਕਰਨਾ ਪੈਣਾ। ਮੈਂ ਤੇ ਕਠਪੁਤਲੀ ਬਣ ਕੇ ਰਹਿ ਗਈ ਆਂ ਤੇ।
ਹੈਲੋ ਵੇ ਮਨੀ, ਆ ਸੁੱਖ ਚਲ ਗਈ ਵਿੱਚੋਂ, ਇਹ ਕੀ ਹੋਇਆ ਵਾ?
ਫੋਨ ਕੱਟਿਆ ਗਿਆ ਈ ਮੰਮੀ।
ਆਹੇ ਤੇ ਕਾਲਾ ਹੀ ਹੋ ਗਿਆ ਵਾ।
ਆਹੋ, ਰੋਜ਼ਾ ਇੱਕ ਮੈਂ ਫੇਰ ਲਾਉਣਾ ਵਾ।
ਮੰਮੀ, ਫੋਨ ਬੰਦ ਹੋਇਆ ਤੇ ਖਾਲਾ ਹੀ ਹੋ ਜਾਣਾ ਵਾ।
ਆਹ ਮੈਨੂੰ ਸਵਾਹ ਪਤਾ ਵਾ, ਮੈਂ ਕਿਹਾ ਪਤਾ ਨਹੀਂ ਫੋਟੋ ਆਉਂਦੀ ਹੁੰਦੀ ਕੁੜੀ ਦੀ ਦਿਖਣੋਂ ਹੀ ਹਟ ਗਈ।
ਕੋਈ ਗੱਲ ਨੀ, ਘੱਟ ਤਾਂ ਹੋਣਾ ਵਾ।
ਚੱਲ ਖਰਿਆ ਉਹਦੀ ਸੱਸ ਨੇ ਵੇਖ ਲਿਆ ਹੋਵੇ ਜਾਂ ਉਹ ਆ ਗਈ ਹੋਵੇ ਤਾਂ ਉਹਨੇ ਕੱਟਤਾ ਹੋਵੇ। ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ।
ਰਹਿਣ ਦੋ, ਕਾਹਨੂੰ ਲਾਈ ਜਾਂਦੇ ਜਦੋਂ ਨੇ ਗੱਲ ਕਰ ਲਈ ਹੁਣ ਤੇ।
ਤੂੰ ਗੁਰਮੀਤ ਏਦਾਂ ਕਰ ਪੁੱਤ, ਨਿਆਣੇ ਚੁੱਕ ਤੇ ਚੱਲ ਇਹਨਾਂ ਨੂੰ ਅੰਦਰ ਲੈ ਕੇ ਚੱਲੀਏ।
ਨੈਟ ਬੰਦ ਹੋ ਗਿਆ ਜੀ, ਪਤਾ ਨਹੀਂ ਸੋਚਾ ਹੋ ਗਿਆ ਨਾ ਮੈਨੂੰ ਲੱਗਦਾ ਤਾਂ ਕਰਕੇ।
ਹਾਂ, ਉਹ ਫੇਰ ਬੰਦ ਕਰਤਾ।
ਹੋ ਜਾਂਦਾ ਕਿਸੇ ਵੇਲੇ
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਨਿਆਣੇ
ਆਹੋ
ਬੈਟਰੀ ਲੋ ਹੋਵੇ।
ਚੁੱਕ, ਚੱਲ ਆਪਾਂ ਠੰਡ ਉੱਤਰ ਆਈਏ ਤੇ ਅੰਦਰ ਖੜੀਏ, ਠੰਡ ਨਾ ਲੱਗ ਜੇ ਨਿਆਣਿਆਂ ਨੂੰ ਹੁਣ।
ਚਲੋ।
ਆਹੋ, ਚਲੋ ਅੰਦਰ ਖੜੋ ਤੁਸੀਂ ਨਿਆਣੇ ਖੜੋ ਅੰਦਰ।
ਹਾਂ ਚਲੋ।
ਨਾ ਮੰਮੀ, ਮੈਂ ਆਪਣੇ ਫੋਨ ਤੋਂ ਲਾਵਾਂ ਨਹੀਂ ਤੇ ਸਾਬੀ ਨੂੰ ਫੋਨ?
ਸੋਹਣਾ ਸੌਂ ਗਏ। ਰਹਿਣ ਦੇ, ਉਹ ਦਫ਼ਤਰ 'ਚ ਹੋਣਾ ਵਾ, ਕੰਮ ਕੁਮ ਕਰਦਾ ਹੋਣਾ ਤੇ ਫੇਰ ਆਵਾਜਾਈ ਹੋਊਗੀ, ਤੇ ਕੋਈ ਗੱਲ ਨਹੀਂ, ਆਪੇ ਰਾਤ ਨੂੰ ਜਦੋਂ ਆਊਗਾ ਤੇ ਉਦੋਂ ਫੋਨ ਕਰ ਲਊਗਾ।
ਹਾਂ, ਚਲੋ ਮੈਂ ਫੋਨ ਲਾ ਕੇ ਪੁੱਛ ਲੈਣਾ ਵੀ ਕੀ ਗੱਲ ਹੋਈ, ਇੱਕਦਮ ਫੋਨ ਸੁੱਚ ਆਫ ਕਰਤਾ ਵਾ।
ਮੈਂ ਉਹਨੂੰ ਮੈਂ ਕਿਹਾ ਸੀ, ਧੀਏ ਕੋਈ ਗੱਲ ਨਹੀਂ, ਜੇ ਤੇਰੀ ਸੱਸ ਉਨੀ ਕੀ ਕਰਦੀ ਤੇ ਕੋਈ ਗੱਲ ਨਹੀਂ, ਤੇ ਉਹ ਖਰਿਆ ਉਹ ਤੋਂ ਡਰਦੀ ਨਹੀਂ ਫੋਨ ਬੰਦ ਕਰਤਾ ਹੋਵੇ, ਤੇ ਕੋਈ ਗੱਲ ਨਹੀਂ, ਆਪੇ ਕਰ ਲੈਣਗੇ, ਤੂੰ ਟੈਨਸ਼ਨ ਨਾ ਲੈ।
ਚਲ ਫਿਰ ਕੋਈ ਗੱਲ ਨੀ।
ਹਾਂ।
ਜਿਹੜੀ ਮੈਂ ਚੰਗਿਆਰੀ ਲਾਈ ਆ, ਉਹਦੀ ਅੱਗ ਹਜੇ ਤੱਕ ਬਲ ਰਹੀ ਆ। ਜਿੱਦਣ ਅੱਗ ਬੁਝਣ ਲੱਗੀ, ਮੈਂ ਫੇਰ ਚੰਗਿਆਰੀ ਲਾ ਦੇਣੀ ਆ। ਆ ਧੀ ਨਾ ਹੋਣਗੀਆਂ ਨਾ, ਫੇਰ ਹੀ ਮੰਮੀ ਨੂੰ ਪਤਾ ਲੱਗਣਾ ਵਾ। ਨੂੰਹ ਦਾ ਦੁੱਖ ਕੋਈ ਨਹੀਂ ਸਮਝਦਾ।